ਅ, ਇੱਕ ਤਰੀਕ ਨੂੰ ਕਰੀਬ ਦਸ ਸਾਢੇ ਦਸ ਵਜੇ ਆਣ ਕੇ ਤੇ ਉਸ ਏਰੀਏ ਦੀ, ਮੋਤੀ ਸਿੰਘ ਨਗਰ ਦੀ ਰੈਕੀ ਰੁਕੀ ਕਰਦਾ ਆ, ਜਿਹਦੇ ਵਿੱਚ ਇੱਕ ਇਸ ਘਰ ਨੂੰ ਉਹ ਦੇਖਦਾ ਵੀ ਇੱਕ ਲੇਡੀ ਜਿਹੜੀ ਆ ਓਲਡ, ਉਹ ਘਰ ਦੀ ਸਫਾਈ ਕਰ ਰਹੀ ਹੈ ਪੋਰਚ ਦੇ ਵਿੱਚ। ਜਦੋਂ ਉਹਨੂੰ ਦੇਖਦਾ ਸਫਾਈ ਕਰਦੀ ਨੂੰ, ਤੇ ਇਹ ਉਸ ਤੋਂ ਬਾਅਦ ਜਦੋਂ ਲੇਡੀ ਅੰਦਰ ਜਾਂਦੀ ਹੈ, ਇਹ ਕੰਧ ਟੱਪ ਕੇ ਤੇ ਅੰਦਰ ਰਸ਼ ਕਰਦਾ ਹੈ। ਰਸ਼ ਕਰਕੇ ਤੇ ਇਨਸਾਈਡ ਜਾ ਕੇ ਤੇ ਲੇਡੀ ਦਾ ਮੂੰਹ ਘੁੱਟ ਕੇ ਉਹਨੂੰ ਤੇ ਉਹਨੂੰ ਬੇਹੋਸ਼ ਕਰਕੇ ਤੇ ਥੱਲੇ ਸੁੱਟ ਕੇ ਤੇ ਉਹਦੀ ਬੈਂਗਲਸ ਤੇ ਰਿੰਗ ਲਾ ਕੇ ਤੇ ਭੱਜ ਜਾਂਦਾ ਹੈ, ਨਾਲ ਮੋਬਾਈਲ ਲੈ ਕੇ ਭੱਜ ਜਾਂਦਾ ਹੈ। ਤੇ ਬੜੀ ਡੀਪਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਇਹ ਗੱਲ ਆਲਰੇਡੀ ਮੰਨਦਾ ਹੈ ਕਿ ਮੈਂ ਇਹ ਕੰਮ ਕੀਤਾ ਹੈ।
ਸਰ, ਕਾਰਨ ਕੀ ਸੀ, ਕਿਉਂ ਕੀਤਾ ਗਿਆ?
ਇਹਦੀ ਲੁੱਟ ਦੀ ਲੁੱਟ ਦੀ ਨੀਅਤ ਨਾਲ ਆਇਆ ਸੀਗਾ ਤੇ ਬਾਅਦ ਚੋਂ ਇਹ ਇਹ ਉਦੋਂ ਲੇਡੀਜ਼ ਇਕੱਲੀ ਹੋਣ ਕਰਕੇ ਇਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਬੇਹੋਸ਼ ਕਰਕੇ ਤੇ ਮੈਂ ਇਹਨੂੰ ਸਮਾਨ ਲਾਹ ਕੇ ਲੈ ਜਾਵਾਂ।
ਸਰ, ਇਹ ਇਕੱਲਾ ਸੀ, ਨਾਲ ਕੋਈ ਮੈਂਬਰ ਹੋਰ?
ਇਹ ਫਿਲਹਾਲ ਇਕੱਲਾ ਸੀਗਾ।
ਪਿੱਛੋਂ ਦੀ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਹੈਗਾ ਹੈ ਵਿਸ਼ਾਖਾਪਟਨਮ ਦਾ ਰਹਿਣ ਵਾਲਾ।